ਪੰਜਾਬ ਹਲੇ ਵੀ ਆਪਦੇ ਹੱਕਾਂ ਤੇ ਡਟਿਆ ਖੜਾ ਤੇ ਜਦੋਂ ਤੱਕ ਜਿੱਤਦੇ ਨਹੀਂ ਉਦੋਂ ਤੱਕ ਅਸੀਂ ਲੜਾਂਗੇ। ਜੇ ਇਹ ਟਰੈਕਟਰ ਸਾਨੂੰ ਦੁਬਾਰੇ ਲਿਜਾ ਕੇ ਦਿੱਲੀ 'ਚ ਬਾੜਨੇ ਪਏ ਤਾਂ ਅਸੀਂ ਬਾੜਾਂਗੇ। ਜੇ ਬੀਜੇਪੀ ਵਾਲੇ ਇੰਨੀ ਹੀ ਗੱਲ ਤੁਹਾਡੀ ਮੰਨਦੇ ਆ, ਜੇ ਤੁਹਾਡੀ ਇੰਨੀ ਉਹਨਾਂ ਨਾਲ ਨੇੜਤਾ, ਤਾਂ ਤੁਸੀਂ ਪਹਿਲਾਂ ਕਰਾ ਦਿੰਦੇ, ਲੋਕਾਂ ਨੂੰ ਇੰਨੀ ਪ੍ਰੋਬਲਮ ਹੀ ਨਾ ਆਉਂਦੀ, ਲੋਕਾਂ ਨੇ ਤੁਹਾਨੂੰ ਦੁਬਾਰੇ ਫਿਰ ਜਿਤਾ ਦੇਣਾ ਸੀਗਾ। ਪਰ ਕੋਈ ਨਾ ਕੋਈ ਪ੍ਰੋਗਰਾਮ ਐਸਾ ਜ਼ਰੂਰ ਲਿਖਣਾ ਚਾਹੀਦਾ ਜਿਹਦੇ ਨਾਲ ਕੇਂਦਰ ਦੀ ਸਰਕਾਰ ਸਾਡੇ ਤੋਂ ਡਰੇ, ਉਹਨੂੰ ਇਹ ਲੱਗੇ ਕਿ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਇਹ ਸਾਰਾ ਕਿਸਾਨ ਭਾਈਚਾਰਾ ਇੱਕ ਹੈ। ਜਦੋਂ ਇਹ ਅੰਦੋਲਨ ਉੱਠਿਆ ਤਾਂ ਇਹਦੇ 'ਚ ਨੌਜਵਾਨੀ ਦਾ ਬਹੁਤ ਵੱਡਾ ਰੋਲ ਰਿਹਾ। ਨੌਜਵਾਨੀ ਨੇ ਬੈਰੀਕੇਡ ਪੱਟ ਕੇ ਉੱਥੇ ਸਟੇਜ ਆਪਦੇ ਹੱਥ ਨਾਲ ਲਾ ਕੇ ਆਗੂਆਂ ਦੀ ਝੋਲੀ 'ਚ ਪਾਈ ਹੈ ਕਿ ਤੁਸੀਂ ਸਾਡੇ ਵੱਡੇ ਹੋ, ਤੁਸੀਂ ਸਾਂਭੋ। ਪੰਜਾਬ ਦੇ ਲੋਕਾਂ ਨੂੰ ਯੂਪੀ 'ਚ ਨਹੀਂ ਵੜਨ ਦਿੱਤਾ ਗਿਆ, ਇਹ ਉਦੋਂ ਵੀ ਵੱਡੀ ਮਾੜੀ ਗੱਲ ਸੀ। ਤਾਂ ਅਸੀਂ ਇੱਕ ਉਹੀ ਪ੍ਰੋਗਰਾਮ ਦੇ ਦਿੰਦੇ ਕਿ ਸਾਨੂੰ ਜੇ ਯੂਪੀ 'ਚ ਤੁਸੀਂ ਨਹੀਂ ਵੜਨ ਦਿੰਦੇ, ਅਸੀਂ ਬਾਰਡਰਾਂ ਤੇ ਇਕੱਠ ਕਰਾਂਗੇ, ਪੰਜਾਬ ਹਰਿਆਣਾ ਤੁਹਾਡੇ ਬਾਰਡਰਾਂ ਤੇ ਆ ਕੇ ਬਹੂਗਾ। ਇੱਕ ਸੂਬੇ ਦੀ ਇਹ 'ਚ ਕਿੱਡੀ ਵੱਡੀ ਬੇਇੱਜ਼ਤੀ ਹੈ ਕਿ ਲੋਕਾਂ ਨੂੰ ਉਹ ਅੰਦਰ ਨਹੀਂ ਵੜਨ ਦੇ ਰਿਹਾ ਤੇ ਲੋਕ ਆ ਕੇ ਉਹਦੇ ਬਾਰਡਰਾਂ ਤੇ ਬਹਿ ਗਏ। ਤਾਂ ਗੱਲ ਕਿੱਥੇ ਜਾਣੀ ਸੀ? ਪੂਰੀ ਦੁਨੀਆ ਦੇ ਵਿੱਚ ਜਾਣੀ ਸੀ। ਸੋ ਸਾਨੂੰ ਪ੍ਰੋਗਰਾਮ ਲਿਖਣੇ ਚਾਹੀਦੇ ਨੇ, ਸਾਨੂੰ ਇੰਨਾ ਵੀ ਨਹੀਂ ਡਰਨਾ ਚਾਹੀਦਾ ਕੇਂਦਰ ਦੀ ਸਰਕਾਰ ਤੋਂ ਕਿ ਹਰ ਇੱਕ ਚੀਜ਼ ਤੋਂ ਅਸੀਂ ਡਰਦੇ ਕੋਈ ਪ੍ਰੋਗਰਾਮ ਹੀ ਨਾ ਲਿਖੀਏ। ਡੇਢ ਸਾਲ ਅੰਦੋਲਨ ਚਲਾ ਕੇ ਵੀ ਅਸੀਂ ਸਵਾਲਾਤ ਨਾ ਕੀਤੇ, ਨਾ ਅਸੀਂ ਲੀਡਰਾਂ ਨੂੰ ਇਹ ਇਹ ਚੀਜ਼ਾਂ ਪੁੱਛੀਆਂ ਕਿ ਤੁਸੀਂ ਕੀ ਕਰੋਗੇ ਸਾਡੇ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣ ਲਈ, ਫਿਰ ਤਾਂ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ, ਕਿੰਨਾ ਅਸੀਂ ਸਮਾਂ ਖਰਾਬ ਕਰਤਾ। ਜੇ ਐਤਕੀ ਵੀ ਅੱਖਾਂ ਤੇ ਪੱਟੀ ਬੰਨ੍ਹ ਕੇ ਹੀ ਲੋਕਾਂ ਨੂੰ ਚੁਣਨਾ ਹੈ, ਸਰਕਾਰਾਂ ਨੂੰ ਚੁਣਨਾ ਹੈ, ਫਿਰ ਮੈਨੂੰ ਲੱਗਦਾ ਕਿ ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਖਤਰੇ 'ਚ ਹੈ।
ਕਿਸਾਨੀ ਅੰਦੋਲਨ ਦੇ ਵਿੱਚ ਫਿਰ ਤੋਂ ਜੋਸ਼ ਭਰਨ ਲਈ ਪੰਜਾਬੀ ਗਾਇਕ jass bajwa ਮੁੜ ਤੋਂ ਹੀ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹਨ ਤੇ ਅੱਜ ਵੀ ਇੱਕ ਆਪਣੀ ਹਾਜ਼ਰੀ ਹੈ ਜਿਹੜੀ ਕਿਸਾਨੀ ਅੰਦੋਲਨ ਦੇ ਵਿੱਚ ਭਰਨ ਜਾ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ ਕਿ ਕਿੰਨਾ ਮਸਲਿਆਂ ਦੇ ਉੱਤੇ ਜਿਹੜਾ ਹੁਣ ਅੱਜ jass bajwa ਬੋਲਣਗੇ ਜਾਂ ਕਿੰਨਾ ਮਸਲਿਆਂ ਤੇ ਕਰਨਗੇ। ਸੋ ਬਹੁਤ ਬਹੁਤ ਸਵਾਗਤ ਹੈ ਜੀ jass bajwa।
ਬਹੁਤ ਮਿਹਰਬਾਨੀ ਬਾਈ ਜੀ।
ਕੀ ਗੱਲ ਬਾਈ ਜੀ, ਅੰਦੋਲਨ ਠੰਡਾ ਹੋ ਰਿਹਾ, ਦੁਬਾਰਾ ਜੋਸ਼ ਭਰਨ ਦੀ ਜਿਹੜੀ ਲੋੜ ਲੱਗਦਾ ਕਿ ਹੁਣ ਦੁਬਾਰੇ ਪੈ ਰਹੀ ਹੈ? ਕਿਉਂਕਿ ਦੂਜੀ ਪਾਸੇ ਦੇਖਿਆ ਜਾਵੇ ਤਾਂ ਸੁਪਰੀਮ ਕੋਰਟ ਦੀ ਵੀ ਅੱਜ ਸੁਣਵਾਈ ਹੋਣ ਜਾ ਰਹੀ ਹੈ, ਕਿਤੇ ਨਾ ਕਿਤੇ ਖਾਲੀ ਕਰਨ ਦੇ ਆਦੇਸ਼ ਹੈ ਜਿਹੜੇ ਉਹ ਦਿੱਤੇ ਜਾ ਸਕਦੇ ਨੇ।
ਜੀ, ਕੋਈ ਸ਼ੱਕ ਨਹੀਂ ਇਹਦੇ 'ਚ, ਜਿਹੜਾ ਰਵੱਈਆ ਬੀਜੇਪੀ ਨੇ ਅਪਣਾਇਆ ਹੋਇਆ ਹੁਣ ਧਰਨੇ ਦੇ ਪ੍ਰਤੀ ਜਾਂ ਪੰਜਾਬ ਦੇ ਪ੍ਰਤੀ, ਉਹ ਪਿਛਲੇ ਦਿਨਾਂ 'ਚ ਤੁਸੀਂ ਦੇਖ ਹੀ ਲਿਆ ਕਿ ਬਹੁਤ ਸਖਤ ਨੇ। ਨਿੱਤ ਨਵਾਂ ਨੋਟਿਸ ਸੁਪਰੀਮ ਕੋਰਟ ਜਾਰੀ ਕਰਦਾ ਕਿ ਤੁਸੀਂ ਇੱਥੇ ਆਲੇ ਦੁਆਲੇ ਜਿਹੜੇ ਲੋਕ ਰਹਿ ਰਹੇ ਆ, ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ ਤੁਸੀਂ, ਉਦੋਂ ਬਾਅਦ 'ਚ ਕਿਹਾ ਕਿ ਜਿਹੜੀ ਟ੍ਰੈਫਿਕ ਆ ਰਹੀ ਆ ਜਾਂ ਲੋਕ ਜਾ ਰਹੇ ਆ ਉਹਨਾਂ ਨੂੰ ਬਹੁਤ ਸਮੱਸਿਆ ਆ ਰਹੀ ਆ ਤੁਹਾਡੇ ਧਰਨੇ ਕਰਕੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਹੁਤ ਸੰਜੀਦਗੀ ਨਾਲ ਲੈਣਾ ਚਾਹੀਦਾ। ਇਹ ਚੀਜ਼ਾਂ ਰੁਕਣਗੀਆਂ ਉਦੋਂ ਜਦੋਂ ਸਾਡੇ ਕੋਲ ਇੱਕ ਵੱਡੇ ਇਕੱਠ ਦੀ ਤਾਕਤ ਹੋਊਗੀ, ਇੱਕ ਵੱਡਾ ਪੰਜਾਬ ਜਾ ਕੇ ਜਿੱਦਾਂ ਪਹਿਲਾਂ ਜਿੱਦਾਂ ਇੱਥੋਂ ਬੈਰੀਗੇਟ ਪੱਟ ਕੇ ਆਪਾਂ ਦਿੱਲੀ ਸਰਹੱਦਾਂ 'ਤੇ ਬੈਠੇ ਸੀ, ਉਵੇਂ ਦੁਬਾਰੇ ਇਹ ਬਹੁਤ ਸੰਜੀਦਾ ਚੀਜ਼ ਹੈ। ਅਸਲੀ ਲੋੜ ਜ਼ਿਆਦਾ ਹੁਣ ਹੈ, ਕਿਉਂਕਿ ਹੁਣ ਜਿਹੜੀ ਬੀਜੇਪੀ ਦੀ ਸਰਕਾਰ ਹੈ, ਸੁਪਰੀਮ ਕੋਰਟ ਸਾਰੇ ਇਹ ਰਲ ਕੇ ਕਿਸਾਨਾਂ ਦੇ ਭਾਰੂ ਹੋਣ ਨੂੰ ਫਿਰਦੇ ਆ, ਤੇ ਹੁਣ ਪੰਜਾਬ ਦੇ ਉੱਥੇ ਜਿਹੜੇ ਕਿਸਾਨ ਬੈਠੇ ਆ ਸਾਡੇ ਜਾਂ ਧਰਨਾ ਜਿਹੜਾ ਲੱਗਿਆ, ਉਹਨਾਂ ਨੂੰ ਲੋੜ ਹੈ ਲੋਕਾਂ ਦੀ, ਉਹਨਾਂ ਨੂੰ ਸਾਡੇ ਭਾਈਚਾਰੇ ਦੀ, ਕਿਸਾਨ ਭਾਈਚਾਰੇ ਦੀ ਲੋੜ ਹੈ ਕਿ ਉਹ ਆ ਕੇ ਸਾਡੀ ਪਿੱਠ 'ਤੇ ਖੜ੍ਹਨ, ਚਾਹੇ ਪੰਜਾਬ ਦੇ ਹੋਣ, ਚਾਹੇ ਹਰਿਆਣੇ ਦੇ ਹੋਣ, ਯੂਪੀ ਦੇ ਹੋਣ, ਕਿਤੇ ਦੇ ਵੀ ਹੋਣ। ਇਕੱਠ ਮੂਹਰੇ ਕੋਈ ਵੀ ਵੱਡੀ ਤਾਕਤ ਹੈ, ਸੁਪਰੀਮ ਕੋਰਟ ਹੈ ਚਾਹੇ ਸਰਕਾਰ ਹੈ, ਉਹ ਹਮੇਸ਼ਾ ਝੁਕਦੀ ਹੈ, ਤਾਂ ਸਾਨੂੰ ਉੱਥੇ ਇਕੱਠ ਦੀ ਲੋੜ ਹੈ ਜੀ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨੌਜਵਾਨਾਂ ਨੂੰ ਬੇਨਤੀ ਕਰ ਰਹੇ ਹਾਂ ਰੁਝੇਵਿਆਂ ਕਰਕੇ, ਕਿਉਂਕਿ ਪੰਜਾਬ 'ਚੋਂ ਦੌਰ ਚੱਲ ਰਿਹਾ, ਵਾਢੀ ਦਾ ਦੌਰ ਚੱਲ ਰਿਹਾ, ਕਈ ਪਾਸੇ ਆਲੂਆਂ ਦਾ ਵੀ ਸੀਜ਼ਨ ਹੈਗਾ, ਲੋਕਾਂ ਦੀਆਂ ਮਸ਼ੀਨਾਂ ਖੇਤਾਂ ਦੇ ਵਿੱਚ ਖੜ੍ਹੀਆਂ ਨੇ।
ਕੀ ਲੱਗ
ਦਸ ਕੁ ਦਿਨ ਟੱਪ ਜਾਣ, ਉਦੋਂ ਬਾਅਦ 'ਚ ਦੁਬਾਰੇ ਇਹ ਬੇਨਤੀ ਕਰਾਂਗੇ, ਖਾਸ ਕਰਕੇ ਜਿਹੜੇ ਸਾਡੇ ਕਲਾਕਾਰ ਭਾਈਚਾਰਾ ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗੇ, ਜਿਵੇਂ ਆਪਾਂ ਪਹਿਲਾਂ ਰਲ ਕੇ ਸਾਰਿਆਂ ਨੇ ਇੱਕ ਇੱਕ ਪੋਜ਼ੀਟਿਵਿਟੀ ਲੋਕਾਂ ਨੇ ਦਿੱਤੀ ਸੀ ਕਿ ਕਲਾਕਾਰਾਂ ਨੇ ਇਸ ਧਰਨੇ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ। ਦੁਬਾਰੇ ਆਪਾਂ ਆਪਣਾ ਫਰਜ਼ ਸਮਝਦੇ ਹੋਏ, ਨਾ ਕਿ ਆਪਾਂ ਪਿੰਡਾਂ 'ਚ ਕੋਈ ਸੰਮੇਲਨ ਕਰੀਏ ਵੱਡੇ, ਚਲੋ ਉਹ ਵੀ ਕਰੀਏ, ਪਰ ਲੋੜ ਅੱਜ ਇਹ ਹੈ ਕਿ ਪਿੰਡਾਂ 'ਚ ਸੰਮੇਲਨ ਕਰਨ ਨਾਲੋਂ, ਆਪਦੀ ਆਪਦੀ ਜਥੇਬੰਦੀ ਦਾ ਇੱਕ ਪ੍ਰੋਗਰਾਮ ਰੱਖਣ ਨਾਲੋਂ, ਸਾਨੂੰ ਇਹ ਹੈ ਕਿ ਚਾਹੇ ਤੁਸੀਂ ਆਪਦੀ ਜਥੇਬੰਦੀ ਦਾ ਵੀ ਪ੍ਰੋਗਰਾਮ ਰੱਖੋ, ਪਰ ਦਿੱਲੀ ਨੂੰ ਜ਼ਰੂਰ ਬੰਦੇ ਲੈ ਕੇ ਜਾਓ। ਤੁਸੀਂ ਇਹ ਪ੍ਰੋਗਰਾਮ ਨਾ ਰੱਖੋ ਕਿ ਅੱਜ ਅਸੀਂ ਉੱਥੇ ਇਕੱਠ ਕਰਾਂਗੇ, ਤੁਸੀਂ ਇਹ ਪ੍ਰੋਗਰਾਮ ਰੱਖੋ ਕਿ ਭਾਈ ਲੀਡਰ ਇੱਥੇ ਆਉਣ ਲੱਗੇ ਆ, ਇੱਥੋਂ ਅਸੀਂ ਜਾਵਾਂਗੇ ਦਿੱਲੀ ਨੂੰ, ਜ਼ਰੂਰ ਹਫ਼ਤਾ ਦਸ ਦਿਨ ਜਿਹਦੇ ਤੇ ਬੰਦੇ ਤੋਂ ਜਿੰਨਾ ਵੀ ਟਾਈਮ ਲੱਗਦਾ ਉਹ ਦਿੱਲੀ ਜ਼ਰੂਰ ਲਾ ਕੇ ਆਵੇ। ਇੱਥੇ ਤਾਂ ਲੋਕ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਾਂ ਟੀ ਵੀ ਦੇ ਮਾਧਿਅਮ ਰਾਹੀਂ, ਇੰਟਰਨੈਟ ਅੱਜ ਕੱਲ੍ਹ ਬਹੁਤ ਫਾਸਟ ਹੈ, ਚੀਜ਼ਾਂ ਦੇਖ ਹੀ ਲੈਂਦੇ ਆ। ਲੋੜ ਤਾਂ ਸਾਨੂੰ ਉੱਥੇ ਇਕੱਠ ਕਰਨ ਦੀ ਆ। ਪੰਜਾਬ ਦੀ ਨੌਜਵਾਨੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਆਪਾਂ ਉੱਥੇ ਇਕੱਠ ਨਾ ਕੀਤਾ ਤਾਂ ਪਿਛਲੀਆਂ ਜਿਹੜੀਆਂ ਤਿੰਨ ਚਾਰ ਘਟਨਾਵਾਂ ਤੁਸੀਂ ਜੋੜ ਲਓ, ਚਾਹੇ ਉਹ ਲਖੀਮਪੁਰ ਖੀਰੀ ਦੀ ਹੋਵੇ, ਚਾਹੇ ਹਰਿਆਣੇ ਦੇ ਮੁੱਖ ਮੰਤਰੀ ਦਾ ਬਿਆਨ ਹੋਵੇ, ਚਾਹੇ ਇਹ ਜਿਹੜੀਆਂ ਬੀਜੇਪੀ ਨੇ ਫੋਟੋਆਂ ਵਾਇਰਲ ਕਰਤੀਆਂ, ਜਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਹੈ, ਇਹ ਕਿਤੇ ਨਾ ਕਿਤੇ ਸਾਜ਼ਿਸ਼ ਬਹੁਤ ਵੱਡੀ ਪਲਾਨ ਕੀਤੀ ਜਾ ਰਹੀ ਹੈ।
ਸਵਾਲ ਉਹੀ ਸੀ ਬਾਜਵਾ ਸਾਹਿਬ ਕਿ
ਤੇ ਇਹਦੇ ਨਾਲ ਤੁਸੀਂ ਆ ਜਿਹੜਾ ਪੰਜਾਹ ਕਿਲੋਮੀਟਰ ਦਾ ਦਾਇਰਾ ਪੰਜਾਬ ਦਾ ਵਧਾਇਆ, ਇਹਨੂੰ ਵੀ ਜੋੜ ਲਓ। ਉਹ ਆਪਦਾ ਕੰਮ ਪੂਰੀ ਚਲਾਕੀ ਨਾਲ ਕਰੀ ਜਾ ਰਹੇ ਆ ਤੇ ਆਪਾਂ ਆਪਸ 'ਚ ਇੱਥੇ ਉਲਝੇ ਆ ਕਿ ਫਲਾਣਾ ਮੈਨੂੰ ਐ ਨਹੀਂ ਕਹਿੰਦਾ। ਕਿਤੇ ਨਾ ਕਿਤੇ ਜਥੇਬੰਦੀਆਂ ਨੂੰ ਵੀ ਚਾਹੀਦਾ ਕਿ ਕੋਈ ਨਾ ਕੋਈ, ਚਲੋ ਲੜ ਨਹੀਂ ਸਕਦੇ, ਡਰਾਵਾ ਤਾਂ ਦੇ ਹੀ ਸਕਦੇ ਆ, ਕੋਈ ਨਾ ਕੋਈ ਵੱਡੇ ਪ੍ਰੋਗਰਾਮ ਦੀ ਕਾਲ ਹੀ ਦੇ ਦਿਓ ਤੇ ਸਾਰਾ ਪੰਜਾਬ ਆ ਕੇ ਖੜਾ ਹੋ ਜੇ। ਮੰਨ ਲਓ ਤੁਸੀਂ ਕਹਿ ਦਿਓ ਵੀ ਅਸੀਂ ਦਿੱਲੀ 'ਚ ਨਹੀਂ ਵੜਨਾ, ਮੈਂ ਮੰਨ ਲੈਂਦਾ ਕਿ ਹੁੱਲੜਬਾਜੀ ਕਰੋਗੇ, ਲਾਅ ਐਂਡ ਆਰਡਰ the problem ਆ ਜਾਊਗੀ, ਤੁਸੀਂ ਪੰਜਾਬ ਤੋਂ ਹੀ ਇੱਕ ਟਰੈਕਟਰ ਕਾਫਲਾ ਲੈ ਚੱਲੋ ਨਾ singhu border ਤੱਕ, ਲੱਖਾਂ ਦੀ ਗਿਣਤੀ 'ਚ। ਜਦੋਂ ਕਰਨਾਲ ਜਦੋਂ ਇੱਕ ਫੋਟੋ ਵਾਇਰਲ ਹੋਈ ਸੀ ਜਿੱਥੇ ਲੱਖਾਂ ਦੀ ਕਤਾਰ 'ਚ ਟਰੈਕਟਰ ਖੜ੍ਹੇ ਸੀ, ਉਹ ਫੋਟੋਆਂ ਦੇਖ ਕੇ ਸਰਕਾਰ ਡਰ ਜਾਂਦੀ ਹੈ, ਤਾਂ ਤੁਸੀਂ ਇੱਥੋਂ ਲੈ ਚੱਲੋ। ਮੈਂ ਤੁਹਾਡੀ ਗੱਲ ਮੰਨਦਾ, ਮੈਂ ਇਹ ਵੀ ਚੀਜ਼ ਮੰਨਦਾ ਕਿ ਤੁਸੀਂ ਨਹੀਂ ਕੋਈ ਪ੍ਰੋਗਰਾਮ ਦੇ ਸਕਦੇ, ਵੈਸੇ ਤਾਂ ਦੇਣ ਨੂੰ ਅਸੀਂ ਅੰਦੋਲਨਕਾਰੀ ਲੋਕ ਹਾਂ, ਅਸੀਂ ਲੜਨਾ ਸਾਡਾ ਕੰਮ ਹੈ, ਸਰਕਾਰ ਨਹੀਂ ਗੱਲ ਸਾਡੀ ਮੰਨਦੀ, ਅਸੀਂ ਲੜਾਂਗੇ। ਜੇ ਸਾਡੇ ਨਾਲ ਪਿਆਰ ਨਾਲ ਨਹੀਂ ਪੇਸ਼ ਆਉਣਗੇ ਤਾਂ ਅਸੀਂ ਵੱਡੇ ਪ੍ਰੋਗਰਾਮ ਵੀ ਦੇਵਾਂਗੇ। ਜੇ ਤੁਸੀਂ ਫਿਰ ਵੀ ਨਹੀਂ ਦੇ ਸਕਦੇ ਤਾਂ ਤੁਸੀਂ ਪੰਜਾਬ ਤੋਂ ਇੱਕ ਟਰੈਕਟਰ ਕਾਫਲਾ, ਸਾਰੇ ਲੀਡਰ ਸੰਯੁਕਤ ਮੋਰਚਾ ਇੱਥੇ ਆ ਜਾਵੇ, ਸਿੰਘੂ ਬੈਰੀਅਰ 'ਤੇ ਆ ਜਾਵੇ, ਮੈਂ ਕਹਿੰਦਾ ਹਜ਼ਾਰ ਟਰੈਕਟਰ ਮੈਂ ਇਕੱਠਾ ਕਰਕੇ ਲੈ ਕੇ ਆਉਂਗਾ ਤੇ ਉਹਨਾਂ ਦੇ ਨਾਂ ਨੂੰ ਤਾਂ ਲੱਖਾਂ ਹੀ ਟਰੈਕਟਰ ਪੰਜਾਬ ਚੋਂ ਨਿਕਲ ਆਊਗਾ। ਇੱਕ ਇੱਕ ਡਰਾਬਾ ਦੇਣਾ ਹੁੰਦਾ ਕਿ ਪੰਜਾਬ ਹਲੇ ਵੀ ਆਪਦੇ ਹੱਕਾਂ ਤੇ ਡਟਿਆ ਖੜਾ ਤੇ ਜਦੋਂ ਤੱਕ ਜਿੱਤਦੇ ਨਹੀਂ ਉਦੋਂ ਤੱਕ ਅਸੀਂ ਲੜਾਂਗੇ। ਜੇ ਇਹ ਟਰੈਕਟਰ ਸਾਨੂੰ ਦੁਬਾਰੇ ਲਿਜਾ ਕੇ ਦਿੱਲੀ 'ਚ ਬਾੜਨੇ ਪਏ ਤਾਂ ਅਸੀਂ ਬਾੜਾਂਗੇ। ਤਾਂ ਕੋਈ ਨਾ ਕਿਸੇ ਨਾ ਕਿਸੇ ਪ੍ਰੋਗਰਾਮ ਦੀ ਨੌਜਵਾਨੀ ਖਾਸ ਕਰਕੇ ਆਸ ਕਰਦੀ ਹੈ ਕਿ ਸੰਯੁਕਤ ਮੋਰਚਾ ਕੋਈ ਨਾ ਕੋਈ ਵੱਡਾ ਪ੍ਰੋਗਰਾਮ ਦਊਗਾ, ਕਿਉਂਕਿ ਹਰ ਇੱਕ ਭਾਵਨਾ ਵਾਲੇ ਨੌ ਇੱਥੇ ਲੋਕ ਜੁੜੇ ਹੋਏ ਆ। ਜਦੋਂ ਇਹ ਅੰਦੋਲਨ ਉੱਠਿਆ ਤਾਂ ਇਹਦੇ 'ਚ ਨੌਜਵਾਨੀ ਦਾ ਬਹੁਤ ਵੱਡਾ ਰੋਲ ਰਿਹਾ। ਨੌਜਵਾਨੀ ਨੇ ਬੈਰੀਗੇਟ ਪੱਟ ਕੇ ਉੱਥੇ ਸਟੇਜ ਆਪਦੇ ਹੱਥ ਨਾਲ ਲਾ ਕੇ ਆਗੂਆਂ ਦੀ ਝੋਲੀ 'ਚ ਪਾਈ ਹੈ ਕਿ ਤੁਸੀਂ ਸਾਡੇ ਵੱਡੇ ਹੋ, ਤੁਸੀਂ ਸਾਂਭੋ। ਮੈਂ ਇੱਥੇ ਹੀ ਸੀ ਉਸ ਵਕਤ ਜਦੋਂ ਚਾਰ ਸੌ ਟਰਾਲੀ ਲੰਘੀ, ਉਦੋਂ ਬਾਅਦ 'ਚ ਆਗੂ ਟਾਵਾਂ ਟੱਲਾ ਕਿਤੇ ਦਿਖਿਆ, ਉਹ ਵੀ ਇਸ ਰੂਟ ਨੂੰ ਨਹੀਂ ਆਏ, ਉਹ ਵੀ ਪਰਲੇ ਪਾਸੇ ਨੂੰ ਆਏ ਨੇ। ਹੁਣ ਉਹ ਅੱਗੇ ਜਾ ਕੇ ਮੀਟਿੰਗਾਂ ਕਰਦੇ ਆ, ਕੀ ਕਰਦੇ ਆ ਕੀ ਨਹੀਂ ਕਰਦੇ, ਉਹਨਾਂ ਦੀ ਇਹ ਆਪਦੀ ਇੱਛਾ। ਪਰ ਪੰਜਾਬ ਅੱਜ ਅੱਜ ਜਵਾਬ ਮੰਗਦਾ ਤੇ ਪੰਜਾਬ ਇਹ ਚੀਜ਼ ਚਾਹੁੰਦਾ ਕਿ ਕੋਈ ਨਾ ਕੋਈ ਵੱਡਾ ਪ੍ਰੋਗਰਾਮ ਲਿਖਿਆ ਜਾਵੇ। ਇਹਦਾ ਮਤਲਬ ਇਹ ਨਹੀਂ ਜੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਕੋਈ ਨਾ ਕੋਈ ਵੱਡਾ ਪ੍ਰੋਗਰਾਮ ਲਿਖਿਆ ਜਾਵੇ, ਕੱਲ੍ਹ ਨੂੰ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਫਿਰ ਸਾਰਾ ਕੁਝ ਲਿਆ ਕੇ ਤੁਸੀਂ ਨੌਜਵਾਨਾਂ 'ਤੇ ਸੁੱਟ ਦਿਓ ਵੀ ਇਹ ਜੀ ਵੱਡਾ ਪ੍ਰੋਗਰਾਮ ਮੰਗਦੇ ਸੀ, ਇਹਨਾਂ ਨੇ ਹੁੱਲੜਬਾਜੀ ਕੀਤੀ, ਇਹ ਕੀਤੀ। ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਬੜੇ ਸੂਝਵਾਨ ਹੋ, ਤੁਹਾਨੂੰ ਸਾਰਾ ਕੁਝ ਬੈਲੈਂਸ ਕਰਕੇ ਚੱਲਣਾ ਚਾਹੀਦਾ। ਪਰ ਕੋਈ ਨਾ ਕੋਈ ਪ੍ਰੋਗਰਾਮ ਐਸਾ ਜ਼ਰੂਰ ਲਿਖਣਾ ਚਾਹੀਦਾ ਜਿਹਦੇ ਨਾਲ ਕੇਂਦਰ ਦੀ ਸਰਕਾਰ ਸਾਡੇ ਤੋਂ ਡਰੇ, ਉਹਨੂੰ ਇਹ ਲੱਗੇ ਕਿ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਇਹ ਸਾਰਾ ਕਿਸਾਨ ਭਾਈਚਾਰਾ ਇੱਕ ਹੈ।
ਲੱਗਦਾ ਕਿ ਪੰਜਾਬ ਦੀ ਮਹਾਪੰਚਾਇਤਾਂ ਹੋ ਰਹੀਆਂ ਨੇ, ਉਹ ਦਿੱਲੀ ਦੇ ਬਾਰਡਰਾਂ ਤੇ ਹੋਣੀਆਂ ਚਾਹੀਦੀਆਂ ਨੇ ਤਾਂ ਜੋ ਜਿਹੜਾ ਇਕੱਠ ਆ ਦਿੱਲੀ ਵੱਲ ਵਧੇ, ਨਾ ਕਿ ਪੰਜਾਬ ਵੱਲ ਵਾਪਸੀ ਨਾ ਆਵੇ।
ਬਾਈ ਜੀ, ਮੈਂ ਬਹੁਤ ਵਾਰੀ ਨਾ ਮੈਂ ਮਹਾਂ ਪੰਚਾਇਤਾਂ 'ਚ ਹੁਣ ਜਾਣੋ ਇਸ ਕਰਕੇ ਹੀ ਹਟ ਗਿਆ। ਬਹੁਤ ਲੋਕ ਕਰਦੇ ਆ, ਪਤਾ ਨਹੀਂ ਤਾਂ ਵੋਟਾਂ ਦਾ ਦੌਰ ਚੱਲ ਰਿਹਾ, ਮਹਾਂ ਪੰਚਾਇਤਾਂ ਦੇ ਥਰੂ ਕਿੱਧਰ ਨੂੰ ਗੱਲ ਜਾ ਰਹੀ ਹੈ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਪਿਛਲੀਆਂ ਛੇ ਸੱਤ ਮਹਾਂ ਪੰਚਾਇਤਾਂ ਦੇ ਮੈਂ ਇਹ ਗੱਲ ਕਹੀ ਸੀ ਕਿ ਇੱਥੇ ਮਹਾਂ ਪੰਚਾਇਤਾਂ ਕਰਨ ਦਾ ਕੋਈ ਫਾਇਦਾ ਨਹੀਂ, ਮੀਡੀਅਮ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਲੋਕ ਸਾਨੂੰ ਦੇਖ ਲੈਂਦੇ ਆ ਕਿ ਇਹ ਇੱਥੇ ਕੀ ਗੱਲ ਹੋ ਰਹੀ ਆ ਕੀ ਨਹੀਂ ਹੋ ਰਹੀ। ਸਾਨੂੰ ਇਹ ਆ ਕਿ ਸਾਨੂੰ ਸਾਡੇ ਆਗੂ ਆਉਣ ਜਿਹੜੇ ਮਹਾਂ ਪੰਚਾਇਤਾਂ 'ਤੇ ਆਉਂਦੇ ਨੇ, ਉਹ ਉੱਥੇ ਇਹ ਗੱਲ ਆ ਕੇ ਕਹਿਣ ਕਿ ਭਾਈ ਅਸੀਂ ਇੱਥੋਂ ਕਾਫਲਾ ਲੈ ਕੇ ਦਿੱਲੀ ਨੂੰ ਚੱਲੇ ਆ, ਸਾਡੇ ਨਾਲ ਕਿੰਨੇ ਬੰਦੇ ਚੱਲੇ ਨੇ। ਜਦੋਂ ਮੈਂ ਦੇਖਿਆ ਕਿ ਮਹਾਂ ਪੰਚਾਇਤ 'ਚ ਪੂਰੇ ਪੰਜਾਬ 'ਚੋਂ ਬੱਸਾਂ ਭਰ ਭਰ ਆਉਂਦੀਆਂ ਨੇ, ਉਹ ਬੱਸਾਂ ਦਿੱਲੀ ਦੀਆਂ ਸਰਹੱਦਾਂ ਵੱਲ ਨੂੰ ਜਾਣੀਆਂ ਚਾਹੀਦੀਆਂ ਨੇ, ਨਾ ਕਿ ਮਹਾਂ ਪੰਚਾਇਤ। ਪਤਾ ਤਾਂ ਲੱਗ ਹੀ ਗਿਆ, ਸਵਾ ਸਾਲ ਹੋ ਗਿਆ ਤਕਰੀਬਨ ਪੰਜਾਬ 'ਚ ਮਾਹੌਲ ਚੱਲ ਚੱਲਦਿਆਂ ਨੂੰ ਕਿ ਕਿਸਾਨੀ ਕਾਨੂੰਨਾਂ ਦੇ ਵਿਰੁੱਧ ਸਾਡੀ ਲੜਾਈ ਚੱਲ ਰਹੀ ਹੈ। ਤਾਂ ਇਹ ਲੋੜ ਹੈ ਅੱਜ ਨੌਜਵਾਨੀ ਨੂੰ ਵੀ, ਤੇ ਜਿਵੇਂ ਪਹਿਲਾਂ ਅਸੀਂ ਬੈਲੈਂਸ ਬਣਾਇਆ ਸੀ ਨੌਜਵਾਨਾਂ ਨੇ ਤੇ ਸਾਡੇ ਆਗੂਆਂ ਨੇ, ਉਵੇਂ ਹੁਣ ਬੈਲੈਂਸ ਬਣਾ ਕੇ ਦਿੱਲੀ ਵੱਲ ਨੂੰ ਚਾਲੇ ਪਾਉਣੇ ਚਾਹੀਦੇ ਨੇ। ਕੋਈ ਇੱਦਾਂ ਦਾ ਪ੍ਰੋਗਰਾਮ ਦੇਣਾ ਚਾਹੀਦਾ ਕਿ ਅਸੀਂ ਵੱਡੇ ਕਾਫਲੇ ਦਿੱਲੀ ਵੱਲ ਨੂੰ ਲੈ ਕੇ ਜਾ ਸਕੀਏ। ਅਸੀਂ ਆਪਣੇ ਤੌਰ 'ਤੇ ਆ ਵਾਢੀ ਖਤਮ ਹੋ ਜਾਵੇ, ਉਦੋਂ ਬਾਅਦ 'ਚ ਵੱਡੇ ਕਾਫਲੇ ਅਸੀਂ ਵੀ ਲੈ ਕੇ ਜਾਵਾਂਗੇ। ਮੈਂ ਪਰਸਨਲ ਤੌਰ 'ਤੇ ਦੋ ਤਿੰਨ ਕਲਾਕਾਰਾਂ ਨਾਲ ਗੱਲ ਵੀ ਕੀਤੀ ਹੈ ਕਿ ਯਾਰ ਇੱਕ ਰੋਡ ਸ਼ੋਅ ਜਿਹਾ ਹੀ ਹੋ ਜਾਂਦਾ, ਲੋਕ ਕਲਾਕਾਰਾਂ ਦੇ ਮਾਰੇ ਉੱਦਾਂ ਹੀ ਆ ਜਾਂਦੇ ਆ ਗੱਡੀਆਂ ਲੈ ਕੇ, ਕਿ ਤਿੰਨ ਚਾਰ ਜਣਿਆਂ ਨੂੰ ਮੈਂ ਕੋਸ਼ਿਸ਼ ਕਰੂੰਗਾ ਕਿ ਚਾਰ ਪੰਜ ਕਲਾਕਾਰ ਜਿੰਨੇ ਵੀ ਵੱਧ ਤੋਂ ਵੱਧ ਆ ਸਕੇ, ਅਸੀਂ ਦੁਬਾਰੇ ਇੱਕ ਵੱਡਾ ਕਾਫਲਾ ਆ ਵਾਢੀ ਖਤਮ ਹੋ ਜਾਵੇ ਦਸ ਦਿਨਾਂ ਤੱਕ ਦਿੱਲੀ ਵੱਲ ਨੂੰ ਲੈ ਕੇ ਜਾਵਾਂਗੇ।
ਲੱਗਦਾ ਕਿ ਅੰਦੋਲਨ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤਰ੍ਹਾਂ ਨਾਲ ਦੇਖਿਆ ਜਾਵੇ ਤਾਂ ਪਿਛਲੇ ਦਿਨ singhu border 'ਤੇ ਜੋ ਹਰਕਤਾਂ ਹੁੰਦੀਆਂ ਨੇ ਤਾਂ ਪਹਿਲਾਂ ਵੀ ਕਿਤੇ ਨਾ ਕਿਤੇ ਹੁੰਦੀਆਂ ਹੀ ਨੇ ਲਗਾਤਾਰ, ਤਾਂ ਕਿਸ ਤਰ੍ਹਾਂ ਨਾਲ ਦੇਖਦੇ ਹੋ ਇਸ ਚੀਜ਼ ਨੂੰ, ਸਾਰੀਆਂ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਨਾਲ ਦੇਖ ਰਹੇ ਹੋ ਸਾਰੇ ਨੂੰ?
ਮੈਂ ਤਾਂ ਕਹੀ ਜਾਂਦਾ ਕਿ ਬੀਜੇਪੀ ਗੌਰਮੈਂਟ ਦਾ ਜਿਹੜਾ ਰਵੱਈਆ ਉਹ ਦਿਨੋਂ ਦਿਨ ਸਖਤ ਹੁੰਦਾ ਜਾ ਰਿਹਾ ਤੇ ਸਾਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਨੇ। ਲਖੀਮਪੁਰ ਖੀਰੀ ਦਾ ਕਿੱਡਾ ਵੱਡਾ ਮੌਕਾ ਸੀ, ਸਿੱਧਾ ਲਿਆ ਕੇ ਸਾਡੇ ਤੇ ਕਾਰਾਂ ਚੜ੍ਹਾ ਦਿੱਤੀਆਂ ਗਈਆਂ ਸ਼ਾਂਤਮਈ ਤਰੀਕੇ ਨਾਲ, ਜਿਵੇਂ ਆਪਾਂ ਉਰੇ ਹੁਣ ਖੜ੍ਹੇ ਹੋਈਏ, ਕੋਈ ਪਿੱਛੋਂ ਆ ਕੇ ਬੰਦਾ ਲਤਾੜ ਦੇ, ਇਹ ਕਿੱਡੀ ਮੰਦਭਾਗੀ ਘਟਨਾ ਹੈ। ਤਾਂ ਇਹ ਸਾਡੇ ਕੋਲ ਮੌਕਾ ਸੀ ਕਿ ਅਸੀਂ ਸਾਨੂੰ ਫਿਰ ਉਦੋਂ ਉਹ ਘਟਨਾ ਤਾਂ ਹੋਈ, ਫਿਰ ਪੰਜਾਬ ਦੇ ਲੋਕਾਂ ਨੂੰ ਯੂਪੀ 'ਚ ਨਹੀਂ ਵੜਨ ਦਿੱਤਾ ਗਿਆ, ਇਹ ਉਦੋਂ ਵੀ ਵੱਡੀ ਮਾੜੀ ਗੱਲ ਸੀ। ਤਾਂ ਅਸੀਂ ਇੱਕ ਉਹੀ ਪ੍ਰੋਗਰਾਮ ਦੇ ਦਿੰਦੇ ਕਿ ਸਾਨੂੰ ਜੇ ਯੂਪੀ 'ਚ ਤੁਸੀਂ ਨਹੀਂ ਵੜਨ ਦਿੰਦੇ, ਅਸੀਂ ਬਾਰਡਰਾਂ 'ਤੇ ਇਕੱਠ ਕਰਾਂਗੇ, ਪੰਜਾਬ ਹਰਿਆਣਾ ਤੁਹਾਡੇ ਬਾਰਡਰਾਂ 'ਤੇ ਆ ਕੇ ਬਹੂਗਾ। ਇੱਕ ਸੂਬੇ ਦੀ ਇਹ 'ਚ ਕਿੱਡੀ ਵੱਡੀ ਬੇਇੱਜ਼ਤੀ ਹੈ ਕਿ ਲੋਕਾਂ ਨੂੰ ਉਹ ਅੰਦਰ ਨਹੀਂ ਵੜਨ ਦੇ ਰਿਹਾ ਤੇ ਲੋਕ ਆ ਕੇ ਉਹਦੇ ਬਾਰਡਰਾਂ 'ਤੇ ਬਹਿ ਗਏ। ਤਾਂ ਗੱਲ ਕਿੱਥੇ ਜਾਣੀ ਸੀ? ਪੂਰੀ ਦੁਨੀਆ ਦੇ ਵਿੱਚ ਜਾਣੀ ਸੀ। ਸੋ ਸਾਨੂੰ ਪ੍ਰੋਗਰਾਮ ਲਿਖਣੇ ਚਾਹੀਦੇ ਨੇ, ਸਾਨੂੰ ਇੰਨਾ ਵੀ ਨਹੀਂ ਡਰਨਾ ਚਾਹੀਦਾ ਕੇਂਦਰ ਦੀ ਸਰਕਾਰ ਤੋਂ ਕਿ ਹਰ ਇੱਕ ਚੀਜ਼ ਤੋਂ ਅਸੀਂ ਡਰਦੇ ਕੋਈ ਪ੍ਰੋਗਰਾਮ ਹੀ ਨਾ ਲਿਖੀਏ ਕਿ ਵੀ ਜੀ ਸਾਨੂੰ ਤਾਂ ਡਰ ਲੱਗਦਾ ਕੋਈ ਜੇ ਵੱਡਾ ਪ੍ਰੋਗਰਾਮ ਦੇ ਤਾਂ ਹੁੱਲੜਬਾਜ਼ੀ ਹੋ ਜਾਊਗੀ। ਤੇ ਹੁੱਲੜਬਾਜ਼ੀ ਤਾਂ ਹੁਣ ਵੀ ਕਰਾਈ ਜਾਂਦੇ ਆ ਬੀਜੇਪੀ ਵਾਲੇ, ਇਹ ਇਦੋਂ ਵੱਡੀ ਹੁੱਲੜਬਾਜ਼ੀ ਕੀ ਹੋ ਜਾਊਗੀ? ਸੋ ਸਾਨੂੰ ਲੋਕਾਂ ਨੂੰ ਪਤਾ ਕਿ ਕਿਸਾਨ ਨੇ ਜਿਹੜੇ ਬਿਲਕੁਲ ਸੱਚੀ ਭਾਵਨਾ ਨਾਲ ਬੈਠੇ ਨੇ, ਇਹ ਆਪਦੇ ਹੱਕਾਂ ਲਈ ਬੈਠੇ ਨੇ, ਇਹ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਗੇ ਚਾਹ ਕੇ। ਤਾਂ ਇੱਦਾਂ ਦਾ ਪ੍ਰੋਗਰਾਮ ਕੋਈ ਨਾ ਕੋਈ ਜਥੇਬੰਦੀਆਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਨਾਲ ਲੈ ਕੇ ਚੱਲ ਕੇ ਪ੍ਰੋਗਰਾਮ ਉਲੀਕਣਾ ਚਾਹੀਦਾ।
ਕੀ ਲੱਗਦਾ ਕੀ ਹੈ, ਕੈਪਟਨ ਸਾਹਿਬ ਕੱਲ੍ਹ ਬਿਆਨ ਦਿੰਦੇ ਨੇ ਕਿ ਨਵੀਂ ਪਾਰਟੀ ਬਣਾ ਰਹੇ ਨੇ ਤੇ ਕੁਝ ਜੇ ਕਿਤੇ ਕਿਸਾਨੀ ਬਿੱਲ ਰੱਦ ਹੁੰਦੇ ਨੇ ਤਾਂ ਬੀਜੇਪੀ ਨਾਲ ਵੀ ਜਾ ਸਕਦੇ ਨੇ, ਕਿਸ ਤਰ੍ਹਾਂ ਨਾਲ ਦੇਖਦੇ ਹੋ ਸਾਰੇ?
ਸਿਆਸਤ ਤੋਂ ਪ੍ਰੇਰਿਤ ਲੋਕਾਂ ਨੇ ਸਿਆਸਤ ਦੀ ਹੀ ਗੱਲ ਕਰਨੀ ਹੁੰਦੀ ਹੈ। ਸਿਆਸਤ ਸੂਬੇ ਦੇ ਭਲੇ ਲਈ, ਲੋਕਾਂ ਦੇ ਭਲੇ ਲਈ ਹੁੰਦੀ ਆ, ਪਰ ਹੁਣ ਸਿਆਸਤ ਹੈ ਜਿਹੜੀ ਉਲਟ ਚੱਲ ਪਈ, ਉਹ ਆਪਦੇ ਭਲੇ ਲਈ ਜ਼ਿਆਦਾ ਚੀਜ਼ਾਂ ਨੂੰ ਵਰਤਣ ਲੱਗ ਗਈ। ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਪਾਰਟੀ ਬਣਾ ਕੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਾਓਗੇ ਤਾਂ ਪਹਿਲਾਂ ਵੀ ਤੁਸੀਂ ਇੱਕ ਪਾਰਟੀ 'ਚ ਸੀ ਅਤੇ ਤੁਸੀਂ ਇੱਕ ਸੂਬੇ ਦੀ ਅਗਵਾਈ ਕਰਦੇ ਸੀ। ਜੇ ਜੇ ਬੀਜੇਪੀ ਵਾਲੇ ਇੰਨੀ ਹੀ ਗੱਲ ਤੁਹਾਡੀ ਮੰਨਦੇ ਆ, ਜੇ ਤੁਹਾਡੀ ਇੰਨੀ ਉਹਨਾਂ ਨਾਲ ਨੇੜਤਾ, ਤਾਂ ਤੁਸੀਂ ਪਹਿਲਾਂ ਕਰਾ ਦਿੰਦੇ, ਲੋਕਾਂ ਨੂੰ ਇੰਨੀ ਪ੍ਰੋਬਲਮ ਹੀ ਨਾ ਆਉਂਦੀ, ਲੋਕਾਂ ਨੇ ਤੁਹਾਨੂੰ ਦੁਬਾਰੇ ਫਿਰ ਜਿਤਾ ਦੇਣਾ ਸੀਗਾ। ਤੁਹਾਡੇ ਕੋਲ ਇੱਕ ਸੰਗਠਨ ਵੀ ਸੀ, ਇੱਕ ਪਾਰਟੀ ਵੀ ਸੀ, ਤੁਹਾਡੇ ਲੋਕ ਵੀ ਸੀ। ਤਾਂ ਇਹ ਸਾਰੀਆਂ ਚੀਜ਼ਾਂ ਸਿਆਸਤ ਤੋਂ ਪ੍ਰੇਰਿਤ ਨੇ, ਕਿਤੇ ਨਾ ਕਿਤੇ ਸਰਕਾਰਾਂ ਬਣਾਉਣ ਲਈ ਇਹ ਸਭ ਚੀਜ਼ਾਂ ਕੀਤੀਆਂ ਜਾਂਦੀਆਂ ਨੇ। ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਆਹ ਜਿਹੜਾ ਪੰਜਾਹ ਕਿਲੋਮੀਟਰ ਦਾ ਦਾਇਰਾ ਹੈ, ਇਹ ਚੀਜ਼ਾਂ ਵੀ ਸਿਆਸਤ ਤੋਂ ਪ੍ਰੇਰਿਤ ਹੋਈਆਂ ਨੇ ਕਿ ਸਾਡੀ ਸਰਕਾਰ ਬਣਾਓ, ਅਸੀਂ ਸਾਰੇ ਪੰਜਾਬ ਦੇ ਮਸਲੇ ਹੱਲ ਕਰਾਵਾਂਗੇ। ਇਹ ਲੋਕਾਂ ਨੂੰ ਸੋਚਣਾ ਚਾਹੀਦਾ। ਕੋਈ ਵੀ ਆਪਦਾ ਆਗੂ ਚੁਣਨ, ਕਿਸੇ ਵੀ ਪਾਰਟੀ ਦਾ ਚੁਣਨ, ਉਹਨੂੰ ਟੱਲੀ ਵਾਂਗੂ ਟਣਕਾ ਕੇ ਚੁਣਨ, ਉਹਦੇ ਨਾਲ ਪਹਿਲਾਂ ਗੱਲਾਂ ਕਰਨ। ਸੂਬੇ ਦੇ ਨੌਜਵਾਨ, ਲੋਕਾਂ ਨੇ ਤਾਂ ਨਹੀਂ ਜਾਣਾ ਹੁੰਦਾ। ਠੀਕ ਹੈ, ਸਰਪੰਚ ਪੰਚ ਐਮ ਐਲ ਏਆਂ ਕੋਲੇ ਬਹੁਤ ਜਾਂਦੇ ਨੇ, ਪਰ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਪਿੰਡ ਪੱਧਰ 'ਤੇ ਐਸੀ ਜਥੇਬੰਦੀ ਬਣਾਓ ਜਿਹੜੀ ਜਾ ਕੇ ਐਮ ਐਲ ਏ ਨੂੰ ਸਵਾਲ ਕਰੋ ਵੀ ਭਾਈ ਆਹ ਚੀਜ਼ਾਂ ਕਰੇਗਾ ਤਾਂ ਸਾਡੇ ਹਲਕੇ 'ਚ ਆ ਕੇ ਵੋਟਾਂ ਮੰਗੀ, ਨਹੀਂ ਤਾਂ ਫਿਰ ਜਦੋਂ ਤੂੰ ਐਮ ਐਲ ਏ ਬਣ ਗਿਆ, ਤੈਨੂੰ ਜਿਤਾ ਤਾ ਅਸੀਂ, ਫਿਰ ਅਸੀਂ ਤੇਰੇ ਤੋਂ ਹਿਸਾਬ ਕਿਤਾਬ ਮੰਗਾਂਗੇ ਇਹਨਾਂ ਚੀਜ਼ਾਂ ਦਾ। ਇਹ ਚੀਜ਼ਾਂ ਲੋਕਾਂ ਨੂੰ ਕਰਨੀਆਂ ਚਾਹੀਦੀਆਂ ਨੇ ਤਾਂ ਜੋ ਸਿਆਸਤ ਨੂੰ ਇੱਕ ਡਰ ਰਹੇ ਕਿ ਹਾਂ ਲੋਕ ਜਾਗ ਗਏ। ਅਤੇ ਜੇ ਅੰਦੋਲਨ 'ਚੋਂ ਜਾਗ ਕੇ ਡੇਢ ਸਾਲ ਅੰਦੋਲਨ ਚਲਾ ਕੇ ਵੀ ਅਸੀਂ ਸਵਾਲਾਤ ਨਾ ਕੀਤੇ, ਨਾ ਅਸੀਂ ਲੀਡਰਾਂ ਨੂੰ ਇਹ ਇਹ ਚੀਜ਼ਾਂ ਪੁੱਛੀਆਂ ਕਿ ਤੁਸੀਂ ਕੀ ਕਰੋਗੇ ਸਾਡੇ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣ ਲਈ, ਫਿਰ ਤਾਂ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ, ਕਿੰਨਾ ਅਸੀਂ ਸਮਾਂ ਖਰਾਬ ਕਰਤਾ। ਜੇ ਐਤਕੀ ਵੀ ਅੱਖਾਂ 'ਤੇ ਪੱਟੀ ਬੰਨ੍ਹ ਕੇ ਹੀ ਲੋਕਾਂ ਨੂੰ ਚੁਣਨਾ, ਸਰਕਾਰਾਂ ਨੂੰ ਚੁਣਨਾ, ਫਿਰ ਮੈਨੂੰ ਲੱਗਦਾ ਕਿ ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਖਤਰੇ 'ਚ ਹੈ।
ਸਵਾਲਾਂ ਦੀ ਗੱਲ ਕਰ ਰਹੇ ਹੋ, ਸਵਾਲ ਜਿਵੇਂ ਆਗੂ ਪੁੱਛਦੇ ਨੇ, ਨੌਜਵਾਨ ਪੁੱਛ ਰਹੇ ਨੇ ਆਗੂਆਂ ਨੂੰ, ਤਾਂ ਆਗੂ ਨੇ ਕੱਲ੍ਹ ਵਿਧਾਇਕ ਨੇ ਇੱਕ ਥੱਪੜ ਵੀ ਜੜਤਾ ਆਗੂ ਨੌਜਵਾਨ ਦੇ ਉੱਤੇ। ਜੋਗਿੰਦਰ ਭੋਆ ਨੇ, ਭੋਏ ਤੋਂ ਬਿਲੋਂਗ ਕਰਦੇ ਨੇ, ਜਦ ਉਹਨਾਂ ਨੇ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਮੁੜ ਕੇ ਨੌਜਵਾਨ ਤੇ ਥੱਪੜ ਜੜ ਦਿੱਤਾ, ਵੀਡੀਓ ਵਾਇਰਲ ਹੋ ਰਹੀ ਹੈ।
ਤੇ ਆਗੂ ਜੇ ਇੱਦਾਂ ਦੀ ਹਰਕਤ ਕੋਈ ਕਰਨਗੇ, ਜੇ ਨੌਜਵਾਨ ਦੇ ਥੱਪੜ ਮਾਰਨਗੇ ਸਵਾਲ ਪੁੱਛਣ ਤੋਂ, ਤਾਂ ਫਿਰ ਗਾਂਹ ਨੂੰ ਵੀ ਉਸੇ ਹਲਕੇ 'ਚ ਜਾਣਾ, ਫਿਰ ਗਾਂਹ ਨੂੰ ਨੌਜਵਾਨ ਵੀ ਧਿਆਨ ਰੱਖਣ ਉਸ ਆਗੂ ਦਾ। ਪੰਜਾਬ ਦੀ ਜਵਾਨੀ ਆ, ਅੱਜ ਕੱਲ੍ਹ ਮਿੰਟੋ ਮਿੰਟੀ ਸੋਸ਼ਲ ਮੀਡੀਆ 'ਤੇ ਸਭ ਕੁਝ ਵਾਇਰਲ ਹੋ ਜਾਂਦਾ, ਲੋਕ ਫਿਰ ਹਿਸਾਬ ਕਿਤਾਬ ਲੈਂਦੇ ਆ, ਅਤੇ ਜੇ ਕਿਸੇ ਨੇ ਐਸੀ ਕੋਈ ਘਟਨਾ ਕੀਤੀ ਹੈ ਤਾਂ ਉਹਦਾ ਹਿਸਾਬ ਕਿਤਾਬ ਲੋਕ ਲੈਣਗੇ ਉਹਦੇ ਤੋਂ ਆਉਣ ਵਾਲੇ ਸਮੇਂ 'ਚ। ਮਾੜੀ ਗੱਲ ਹੈ।
ਆਖਰੀ ਸਵਾਲ ਹੈ, ਚੜੂਨੀ ਸਾਹਿਬ ਪਾਰਟੀ ਬਣਾਉਣ ਦੀ ਗੱਲ ਕਰ ਰਹੇ ਨੇ, ਕੀ ਲੱਗਦਾ ਕਿੰਨੀ ਕੁ ਕਾਮਯਾਬ ਹੋਵੇਗੀ ਪਾਰਟੀ?
ਦੇਖੋ, ਅਸੀਂ ਤਾਂ ਹਰ ਇੱਕ ਉਸ ਬੰਦੇ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ ਜਿਹੜਾ ਪੰਜਾਬ ਦੇ ਭਲੇ ਦੀ ਗੱਲ ਕਰਦਾ। ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਹਰਿਆਣੇ ਸਾਡੇ ਗੁਆਂਢੀ ਸੂਬੇ ਤੋਂ ਆ ਕੇ ਵੀ ਪੰਜਾਬ ਲਈ ਇੰਨੇ ਫਿਕਰਮੰਦ ਨੇ ਚੜੂਨੀ ਸਾਹਿਬ। ਇੱਕ ਚੰਗੇ ਲੋਕਾਂ ਨੂੰ ਉਹ ਕਹਿੰਦੇ ਆ ਕਿ ਅਸੀਂ ਅੱਗੇ ਲੈ ਕੇ ਆਵਾਂਗੇ ਜਿਹੜੇ ਪੰਜਾਬ ਦੀ ਗੱਲ ਕਰਨਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕੋਈ ਵੀ ਬੰਦਾ ਪੰਜਾਬ ਦੀ ਗੱਲ ਕਰੂਗਾ ਤੇ ਅਸੀਂ ਉਹਦੇ ਨਾਲ ਖੜਾਂਗੇ, ਡਟ ਕੇ ਖੜਾਂਗੇ। ਪਰ ਮੈਨੂੰ ਲੱਗਦਾ ਕਿ ਕੱਲਾ ਕੱਲਾ ਬੰਦਾ ਜੇ ਅਲੱਗ-ਅਲੱਗ ਫਰੰਟ ਬਣਾਊਗਾ, ਹਰ ਤੀਜੇ ਦਿਨ ਪੰਜਾਬ 'ਚ ਨਵਾਂ ਫਰੰਟ ਇੱਕ ਉੱਭਰ ਕੇ ਮੂਹਰੇ ਆਉਂਦਾ, ਤਾਂ ਕਿਤੇ ਨਾ ਕਿਤੇ ਸਾਨੂੰ ਇੱਕ ਹੋ ਕੇ ਲੜਨਾ ਚਾਹੀਦਾ। ਜਿਹੜੇ ਇੱਕ ਸੋਚ ਰੱਖਦੇ ਆ, ਇੱਕ ਇੱਕ ਭਾਵਨਾ ਰੱਖਦੇ ਆ, ਉਹਨਾਂ ਨੂੰ ਇਕੱਠੇ ਹੋ ਕੇ ਇੱਕ ਮੰਚ 'ਤੇ ਆ ਕੇ ਲੜਾਈ ਲੜਨਾ ਚਾਹੀਦੀ ਹੈ, ਨਾ ਕਿ ਅਲੱਗ-ਅਲੱਗ ਅਲੱਗ-ਅਲੱਗ ਧੜਿਆਂ ਦੇ ਵਿੱਚ। ਫਿਰ ਤਾਂ ਰਵਾਇਤੀ ਪਾਰਟੀਆਂ ਨੂੰ ਜਾਂ ਜਿਹੜੀਆਂ ਸਾਡੀਆਂ ਦੂਜੀਆਂ ਸਰਕਾਰਾਂ ਨੇ ਉਹਨਾਂ ਨੂੰ ਸਿੱਧੇ ਤੌਰ 'ਤੇ ਫਾਇਦਾ ਹੋਊਗਾ ਜੇ ਤੁਸੀਂ ਟੁਕੜਿਆਂ 'ਚ ਲੜੋਗੇ। ਤੁਹਾਨੂੰ ਇੱਕ ਹੋ ਕੇ ਆਪਦੇ ਮਤਭੇਦ ਪਿੱਛੇ ਛੱਡ ਕੇ ਸਿਰ ਜੋੜ ਕੇ ਪੰਜਾਬ ਦੇ ਹਿੱਤਾਂ ਦੀ ਲੜਾਈ ਲੜਨੀ ਚਾਹੀਦੀ ਹੈ, ਤੇ ਅਸੀਂ ਬਿਲਕੁਲ ਨਾਲ ਖੜ੍ਹੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ।
ਸੋ ਪੰਜਾਬੀ ਗਾਇਕ jass bajwa ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਇੱਕ ਐਸੀ ਪਾਰਟੀ ਬਣਾਉਣੀ ਚਾਹੀਦੀ ਹੈ ਜੋ ਕਿ ਨੌਜਵਾਨਾਂ ਦੀ ਹੱਕਾਂ ਦੀ ਗੱਲ ਕਰੇ। ਹਾਲਾਂਕਿ ਵੀ ਪਹਿਲਾਂ ਵੀ ਚੜੂਨੀ ਸਾਹਿਬ ਦਾ ਬਿਆਨ ਆਇਆ ਸੀ ਮਿਸ਼ਨ ਪੰਜਾਬ ਨੂੰ ਲੈ ਕੇ, ਤੇ ਹੁਣ ਵੀ ਚੜੂਨੀ ਸਾਹਿਬ ਦੇ ਬਿਆਨ ਦੇ ਉੱਤੇ ਜਿਹੜਾ ਸਹਿਮਤੀ jass bajwa ਦਿਖਾਉਂਦੇ ਨਜ਼ਰ ਆ ਰਹੇ ਨੇ। ਦੇਖਣਾ ਹੋਵੇਗਾ ਕਿ ਪਾਰਟੀ ਬਣਦੀ ਹੈ, ਜੇ ਬਣਦੀ ਹੈ ਤਾਂ ਕਿੰਨੀ ਕੁ ਕਾਮਯਾਬ ਹੋਵੇਗੀ, ਇਹ ਦੇਖਣ ਵਾਲਾ ਹੋਵੇਗਾ। ਕੈਮਰਾਮੈਨ ਐਸ ਕੇ ਦੇ ਨਾਲ ਮੈਂ ਸਮਨਪ੍ਰੀਤ ਸਿੰਘ, ਸ਼ੰਭੂ ਬਾਰਡਰ ਤੋਂ।